Tarantarn 'ਚ ਵੱਡਾ ਹਾਦਸਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਇੱਕ Ielts Centre ਦੀ ਜਿਹੜੀ ਛੱਤ ਆ ਉਹ ਡਿੱਗ ਗਈ ਹੈ। ਦੱਸਦੇ ਕਿ ਸਟੂਡੈਂਟ ਅੰਦਰ ਸੀਗੇ ਤੇ ਉਹਨਾਂ ਦੇ ਵੱਲੋਂ ਜਦੋਂ ਉਹਨਾਂ ਨੂੰ ਅਚਾਨਕ ਹੀ ਪਹਿਲਾਂ ਹੀ ਖਬਰ ਮਿਲ ਜਾਂਦੀ ਹੈ ਤੇ ਉਹ ਭੱਜ ਕੇ ਉਹਨਾਂ ਦੇ ਵੱਲੋਂ ਮਸਾਂ ਹੀ ਆਪਣੀ ਜਾਨ ਜਿਹੜੀ ਆ ਉਹ ਬਚਾਈ ਜਾਂਦੀ ਹੈ। ਤੇ ਜੇਕਰ ਉਹਨਾਂ ਨੂੰ ਖਬਰ ਨਾ ਮਿਲਦੀ, ਸਟੂਡੈਂਟ ਜਿਹੜੇ ਸੀ, ਸਟਾਫ ਜਿਹੜੇ ਸੀ ਉਹ ਅੰਦਰ, ਅਹ, ਜੇਕਰ ਉਹ ਭੱਜ ਕੇ ਜਾਨ ਨਾ ਬਚਾਉਂਦੇ ਤਾਂ ਉਹਨਾਂ ਨੂੰ ਇਸ ਬਾਰੇ ਖਬਰ ਨਾ ਮਿਲਦੀ ਤੇ ਅਚਾਨਕ ਛੱਤ ਜਿਹੜੀ ਹੈ ਡਿੱਗ ਜਾਂਦੀ ਤੇ ਵੱਡਾ ਹਾਦਸਾ ਵੀ ਹੋ ਸਕਦਾ ਸੀ, ਕਈਆਂ ਦੀ ਜਾਨਾਂ ਵੀ ਜਾ ਸਕਦੀਆਂ ਸੀ। ਤੇ Ielts Centre ਦੀ ਜਿਹੜੀ ਛੱਤ ਆ ਉਹ ਡਿੱਗ ਜਾਂਦੀ ਆ। Tarantarn ਦੇ ਚੋਹਲਾ ਸਾਹਿਬ ਦੀ ਇਹ ਖਬਰ ਆ, ਜਿੱਥੇ ਕਿ ਇੱਕ Ielts Centre ਆ, ਸਟੂਡੈਂਟ ਨੂੰ ਆਈਲਟਸ ਕਰਵਾਈ ਜਾਂਦੀ ਆ, ਉੱਥੇ ਦੀ ਛੱਤ ਜਿਹੜੀ ਹੈ ਡਿੱਗ ਜਾਂਦੀ ਹੈ ਤੇ ਉੱਥੇ ਦੇ ਮਾਲਕ ਦੇ ਵੱਲੋਂ ਨਾਲ ਦੀ ਬਿਲਡਿੰਗ ਵਾਲੇ ਤੇ ਇਲਜ਼ਾਮ ਲਗਾਇਆ ਜਾ ਰਿਹਾ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦੇ ਵੱਲੋਂ ਨੀਵਾਂ ਭਰੀਆਂ ਜਾਣੀਆਂ ਸੀ ਤੇ ਜਿਸ ਦਾ ਉਹਨਾਂ ਨੇ ਕੋਈ ਜਾਣਕਾਰੀ ਨਹੀਂ ਦਿੱਤੀ, ਜਿਸ ਕਾਰਨ ਇਹ ਵੱਡਾ ਜਿਹੜਾ ਹਾਦਸਾ ਹੋ ਗਿਆ ਹੈ। ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਇਸ ਪੂਰੇ ਮਾਮਲੇ ਤੇ ਜਿਹੜੀ ਆ ਜਾਂਚ ਕੀਤੀ ਜਾ ਰਹੀ ਹੈ, ਤਫਤੀਸ਼ ਜਿਹੜੀ ਹੈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ, ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਵੱਡਾ ਹਾਦਸਾ ਜਿਹੜਾ ਕਿਵੇਂ ਤੇ ਕਿਉਂ ਹੋਇਆ ਵਾ। ਤੇ ਫਿਰ ਪੁਲਿਸ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਵੇਂ ਹੀ ਪਤਾ ਚੱਲਦਾ ਹੈ ਕਿ ਜਿਸ ਕਾਰਨ ਇਹ ਵੱਡਾ ਹਾਦਸਾ ਹੁੰਦਾ ਤੇ ਉਸ ਤੇ ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ। Tarantarn ਚੋਹਲਾ ਸਾਹਿਬ ਦੀ ਇਹ ਖਬਰ ਆ, ਜਿੱਥੇ ਕਿ ਇਹ ਵੱਡਾ ਹਾਦਸਾ ਹੋਣ ਦੀ ਖਬਰ ਜਿਹੜੀ ਆ ਸਾਹਮਣੇ ਆਈ ਆ। ਇਹ ਬਲੈਕ ਸਟੋਨ ਨਾਮ ਦੀ ਅਕੈਡਮੀ ਆ, ਜਿਸ ਦੀ ਇਮਾਰਤ ਇਹ ਡਿੱਗ ਗਈ ਆ, ਜਿਸ ਦੀ ਛੱਤ ਜਿਹੜੀ ਆ ਅਚਾਨਕ ਡਿੱਗ ਜਾਂਦੀ ਹੈ। ਵਿੱਚ ਸਟਾਫ ਜਿਹੜਾ ਉਹ ਮੌਜੂਦ ਸੀ, ਸਟੂਡੈਂਟ ਜਿਹੜੇ ਉਹ ਵੀ ਸੀ, ਤੇ ਜਿਵੇਂ ਹੀ ਉਹਨਾਂ ਨੂੰ ਖਬਰ ਮਿਲਦੀ ਹੈ ਤੇ ਉਹਨਾਂ ਦੇ ਵੱਲੋਂ ਮਸਾਂ ਹੀ ਆਪਣੀ ਜਾਨ ਬਚਾਈ ਗਈ ਹੈ। ਤੇ ਜੇਕਰ ਉਹਨਾਂ ਨੂੰ ਇਸ ਦੀ ਸੂਚਨਾ ਨਾ ਮਿਲਦੀ, ਜੇਕਰ ਉਹਨਾਂ ਨੂੰ ਇਸ ਬਾਰੇ ਕੋਈ ਵੀ ਸ਼ੱਕ ਨਾ ਪੈਂਦਾ ਕਿ ਬਿਲਡਿੰਗ ਜਿਹੜੀ ਹੈ ਹਿਲਦੀ ਆ ਜਾਂ ਡਿੱਗਣ ਵਾਲੀ ਆ, ਕੁਛ ਵੀ ਆ, ਤੇ ਉਹਨਾਂ ਦੀਆਂ ਜਾਨਾਂ, ਜਿਹੜੇ ਸਟੂਡੈਂਟ ਅੰਦਰ ਸੀ ਉਹਨਾਂ ਦੀਆਂ ਜਾਨਾਂ ਵੀ ਜਾ ਸਕਦੀਆਂ ਸੀ, ਵੱਡਾ ਹਾਦਸਾ ਜਿਹੜਾ ਹੋ ਸਕਦਾ ਸੀ ਤੇ ਇਸ ਦੇ ਵਿੱਚ ਕਈ ਜਿਹੜੇ ਸਟੂਡੈਂਟ ਸੀ, ਸਟਾਫ ਸੀ, ਉਹਨਾਂ ਦੀਆਂ ਜਾਨਾਂ ਵੀ ਜਾ ਸਕਦੀਆਂ ਸੀ। ਸਟੂਡੈਂਟ ਦੇ ਵੱਲੋਂ ਸਟਾਫ ਜਿਹੜਾ ਅੰਦਰ ਸੀ ਉਹਨਾਂ ਦੇ ਵੱਲੋਂ ਮਸਾਂ ਹੀ ਬਚ ਕੇ ਆਪਣੀ ਜਾਨ ਬਚਾਈ ਗਈ ਹੈ। ਤੇ ਹੁਣ ਜਿਹੜਾ ਬਿਲਡਿੰਗ ਦਾ ਮਾਲਿਕ ਆ ਉਸਦੇ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਨਾਲ ਜਿਹੜੀ ਬਿਲਡਿੰਗ ਬਣ ਰਹੀ ਸੀ ਉਹਨਾਂ ਦੇ ਵੱਲੋਂ ਨੀਵਾਂ ਜਿਹੜੀਆਂ ਭਰੀਆਂ ਜਾ ਰਹੀਆਂ ਸੀਗੀਆਂ ਤੇ ਉਹਨਾਂ ਦੇ ਵੱਲੋਂ ਨਾ ਤਾਂ ਕੋਈ ਜਾਣਕਾਰੀ ਦਿੱਤੀ ਗਈ ਹੋਈ ਸੀ ਤੇ ਇਸ ਕਰਕੇ ਇਹ ਬਿਲਡਿੰਗ ਜਿਹੜਾ ਇਹ ਵੱਡਾ ਹਾਦਸਾ ਜਿਹੜਾ ਉਹਨਾਂ ਦੇ ਨਾਲ ਵਾਪਰਿਆ। ਉਹਨਾਂ ਦੇ ਵੱਲੋਂ ਸਿੱਧਾ ਸਿੱਧਾ ਉਹਨਾਂ ਤੇ ਹੀ ਇਲਜ਼ਾਮ ਜਿਹੜਾ ਇਹ ਲਗਾਇਆ ਜਾ ਰਿਹਾ ਤੇ ਪੁਲਿਸ ਦੇ ਵੱਲੋਂ ਵੀ ਇਸ ਪੂਰੇ ਮਾਮਲੇ ਤੇ ਤਫਤੀਸ਼ ਜਿਹੜੀ ਆ ਕੀਤੀ ਜਾ ਰਹੀ ਆ, ਪੂਰੀ ਜਾਂਚ ਕੀਤੀ ਜਾ ਰਹੀ ਹੈ। ਤੇ ਅਹ, ਪੁਲਿਸ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿਹੜਾ ਵੀ ਇਸ ਦੇ ਵਿੱਚ ਦੋਸ਼ੀ ਪਾਇਆ ਗਿਆ ਉਸ ਤੇ ਵੱਡੀ ਕਾਰਵਾਈ ਜਿਹੜੀ ਉਹ ਵੀ ਕੀਤੀ ਜਾਵੇਗੀ। ਤੇ ਇਸ ਦੇ ਵਿੱਚ ਬਿਲਡਿੰਗ ਮਾਲਕ ਦੇ ਵੱਲੋਂ ਕੀ ਕਿਹਾ ਜਾ ਰਿਹਾ ਹੈ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਮੇਰਾ ਨਾਮ ਜਗਦੀਪ ਕੁਮਾਰ ਜੀ।
ਹਾਂਜੀ ਜਗਦੀਪ ਜੀ, ਕੀ ਗੱਲ ਹੋਈ ਸਾਰੀ, ਇਹ ਬਿਲਡਿੰਗ ਕਿਸ ਤਰ੍ਹਾਂ ਡਿੱਗੀ?
ਬਿਲਡਿੰਗ ਜੀ ਇਹ ਨਾਲ ਭਿੱਖੀਵਿੰਡ ਬੋਰਾਂ ਵਾਲੇ ਆਪਦੀਆਂ ਨੀਹਾਂ ਭਰ ਰਹੇ ਸੀ ਆਪਣਾ। ਜਦੋਂ ਇਹਨਾਂ ਦਾ ਪਿਛਲਾ ਬਿਲਕੁਲ ਫ੍ਰੀ ਆ, ਲੈਫਟ ਸਾਈਡ ਬਿਲਕੁਲ ਫ੍ਰੀ ਆ, ਮੇਰੇ ਦੁਕਾਨ ਦੇ ਜਿਹੜੇ ਬਿਲਡਿੰਗ ਦੇ ਨਾਲ ਇਹ ਨੀਹਾਂ ਇਹਨਾਂ ਨੇ ਕਾਫੀ ਡੂੰਘੀਆਂ ਭਰੀਆਂ। ਮੈਂ ਇਹਨਾਂ ਨੂੰ ਦੋ ਦਿਨ ਪਹਿਲਾਂ ਨਾਰਮਲੀ ਇਹਨਾਂ ਨੂੰ ਕਿਹਾ ਵੀ ਕਿ ਤੁਸੀਂ ਦੋ ਤਿੰਨ ਦਿਨਾਂ ਤੋਂ ਨੀਹਾਂ ਖਾਲੀ ਰੱਖੀਆਂ, ਮੀਂਹ ਵਾਲਾ ਮੌਸਮ ਆ ਜਾਂ ਕੁਛ ਵੀ ਆ ਤੇ ਬਿਲਡਿੰਗ ਡਬਲ ਮੰਜ਼ਿਲਾ। ਕਹਿੰਦੇ ਕੋਈ ਗੱਲ ਨਹੀਂ, ਬਿਲਡਿੰਗ ਜਿੰਨੀ ਡੂੰਘੀ ਜਾਊਗੀ ਉਨੀ ਤੁਹਾਡੀ ਕੰਧ ਨੂੰ ਸਪੋਰਟ ਵੀ ਹੋਊਗੀ। ਅੱਜ ਆਏ ਆ, ਅੱਜ ਜਦੋਂ ਆ- ਆਏ ਆ ਦੁਕਾਨ ਤੇ ਦੱਸ ਕੇ ਗਏ ਆ ਕਿ ਇਹ ਬਿਲਡਿੰਗ ਤੁਹਾਡੀ ਟੇਢੀ ਹੋ ਰਹੀ ਹੈ ਜੀ। ਮੈਂ ਕਿਉਂ ਟੇਢੀ ਹੋ ਰਹੀ ਹੈ? ਇਹ ਨਹੀਂ, ਅਸੀਂ ਤੇ ਆਪ ਦਾ ਕੰਮ ਕਰਦੇ ਪਏ ਆ। ਆ ਕੇ ਵੇਖੀ ਆ ਬਕਾਇਦਾ ਦੁਕਾਨ ਤੇ ਆਉਣ ਦੀ ਮੇਰੀ ਉਹਨਾਂ ਕੋਲ ਵੀਡੀਓ ਹੈਗੀ ਆ, ਮੈਨੂੰ ਬਿਠਾ ਕੇ ਲੈ ਕੇ ਗਏ ਆ। ਵੇਹਨਿਆਂ ਵੇਹਨਿਆਂ ਪੰਜਾਂ ਮਿੰਟਾਂ ਦੇ ਅੰਦਰ ਸਾਰੀ ਬਿਲਡਿੰਗ, ਡਬਲ ਮੰਜ਼ਿਲਾ ਬਿਲਡਿੰਗ ਸੀ ਮੇਰੀ ਜੀ, ਨੱਬੇ ਬਾਈ ਵੀਹ, ਥਲੜੇ 'ਚ ਮੈਂ ਆਪਦੇ ਅਲਮਾਰੀ, ਟੋਟਲੀ ਸਾਰਾ ਬੈੱਡ ਬੁੱਡ ਰੱਖੇ, ਫਰਨੀਚਰ ਦਾ ਮੈਂ ਸਾਰਾ ਸਮਾਨ ਰੱਖਿਆ ਸੀ ਤੇ ਉਤਲੇ ਪਾਸੇ ਆਈਲੈਟ ਸੈਂਟਰ ਸੀ ਜਿਹੜਾ ਰੈਂਟ ਤੇ ਚੱਲ ਰਿਹਾ ਸੀ। ਉਹਨਾਂ ਦਾ ਵੀ ਨੁਕਸਾਨ ਹੋਇਆ, ਮੇਰਾ ਵੀ ਨੁਕਸਾਨ ਹੋਇਆ ਤੇ ਬਕਾਇਦਾ ਸਾਰਾ ਜਿਹੜਾ A to Z ਜਿਹੜੀ ਹੈ ਝੂਰਾ ਪੂਰਾ ਹੋ ਗਿਆ।
ਤੇ ਅ, ਗੱਲ ਕੀਤੀ ਜਾਵੇ ਤਾਂ ਕਿੰਨੇ ਕੁ ਦਾ ਤੁਹਾਡਾ ਨੁਕਸਾਨ ਫਰਨੀਚਰ ਦਾ ਹੋਇਆ ਹੋਊਗਾ ਮੇਨ, ਔਰ Ielts Centre ਦਾ ਤੇ ਸਾਰਾ ਹੋ ਗਿਆ, ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ?
ਜਾਨੀ ਨੁਕਸਾਨ ਤੋਂ ਰੱਬ ਨੇ ਬਚਾਇਆ ਜੀ, ਪਰ ਇਹ ਕੁਦਰਤੀ ਜਿਹੜਾ ਜਾਨੀ ਨੁਕਸਾਨ ਤੇ ਬਚ ਗਿਆ, ਪਰ ਜਿਹੜਾ ਪ੍ਰੋਪਰ ਮੇਰੀਆਂ ਅਲਮਾਰੀਆਂ ਰੀਸੈਂਟ ਲਿਆਂਦੀਆਂ ਸੀ, ਫਰਨੀਚਰ ਲਿਆਂਦਾ ਸੀ, ਕੋਈ ਨੀਅਰ ਅਬਾਊਟ ਮੇਰਾ ਨੌ ਦਸ ਲੱਖ ਦਾ ਮਾਮੂਲੀ ਫਰਨੀਚਰ ਬਣ ਜਾਂਦਾ, ਕੋਈ ਇੱਕ ਬੈੱਡ ਕੋਸਟ ਵੀ ਪੰਦਰਾਂ ਅਠਾਰਾਂ ਹਜ਼ਾਰ ਦੀ ਆਂਦਾ ਵਾ, ਤੇ ਉਹ ਮੇਰਾ ਸੱਤ ਤੋਂ ਅੱਠ ਲੱਖ ਰੁਪਏ ਦਾ ਉਹ ਨੁਕਸਾਨ ਹੋਇਆ ਵਾ। ਤੇ ਬਾਕੀ ਮਟੀਰੀਅਲ ਦਾ ਤੇ ਵੈਸੇ ਹੀ ਹੋਇਆ ਆ, ਉਹ ਦੂਸਰੀ ਵਾਰ ਕੰਮ ਨਹੀਂ ਆਣਾ। ਬਕਾਇਦਾ ਮੇਤੇ ਉਹ ਜਿਨ੍ਹਾਂ ਨੇ ਨੁਕਸਾਨ ਕੀਤਾ ਵਾ, ਉਹ ਅੱਗੇ ਬਲੇਮ ਲਾ ਰਹੇ ਆ ਜੀ ਤੁਹਾਡੀਆਂ ਨੀਹਾਂ ਕਮਜ਼ੋਰ ਸੀ। ਦੇਖੋ, ਦੋ ਹਜ਼ਾਰ ਚੌਦਾਂ ਦੀ ਮੇਰੀ ਬਿਲਡਿੰਗ ਬਣੀ ਆ ਸਿੰਗਲ ਮੰਜ਼ਲ, ਕੋਈ ਜ਼ਿਆਦਾ ਟਾਈਮ ਨਹੀਂ ਆਇਆ ਤੇ ਉੱਨੀ ਵੀਹ ਦੇ ਵਿੱਚ ਮੈਂ ਡਬਲ ਮੰਜ਼ਲ, ਦੂਸਰੀ ਮੰਜ਼ਲ ਪਾਈ ਆ ਤੇ ਰੈਂਟ ਤੇ ਦਿੱਤੀ ਆ ਕਰੋਨਾ ਟਾਈਮ ਤੇ ਲਾਗੇ ਲਾਗੇ ਨੀਅਰ ਅਬਾਊਟ, ਤੇ ਉਹ ਉਦੋਂ ਦੀ ਮਤਲਬ ਕਿ ਰੈਂਟ ਤੇ ਦਿੱਤੀ ਆ, ਉਹ ਚਲਾ ਰਹੇ ਆ। ਜੇ ਉਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ, ਉਹ ਬਿਲਡਿੰਗ ਨਾ ਰੈਂਟ ਤੇ ਲੈਂਦੇ ਜਿਹੜੇ ਉਤਲੇ ਰੈਂਟ ਵਾਲੇ ਸੀ। ਇਹ ਮੇਰਾ ਬਹੁਤ ਨੁਕਸਾਨ ਹੋਇਆ। ਮੇਰੀ ਰਿਕੁਐਸਟ ਆ ਤੁਹਾਡੇ ਚੈਨਲ ਥਰੂ ਕਿ ਮੈਨੂੰ ਉਹਨਾਂ ਬੰਦਿਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਮੇਰਾ
ਐਪਲੀਕੇਸ਼ਨ ਦੇਤੀ ਤੁਸੀਂ ਥਾਣੇ?
ਹਾਂਜੀ, ਐਸ ਐਚ ਓ ਸਾਹਿਬ ਨੂੰ ਐਪਲੀਕੇਸ਼ਨ ਅਸੀਂ ਰਿਟਨ ਚ ਦੇ ਦਿੱਤੀ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਬਣਦੀ ਕਾਰਵਾਈ ਅਸੀਂ ਦੇਖਦੇ ਆ, ਕਰਦੇ ਆ। ਚੋਹਲਾ ਸਾਹਿਬ ਐਸ ਐਚ ਓ ਸਾਹਿਬ ਨੂੰ ਅਸੀਂ ਦੇ ਦਿੱਤੀ ਹੋਈ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।